ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸਮਾਧ ਭਾਈ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਪਿੰਡ ਸੰਗਤਪੁਰਾ ਰਹਿ ਜਾਂਦਾ ਜੀ, ਦੂਜੀ ਸਾਈਡ ਤੇ ਮਾਣੂਕੇ ਗਿੱਲ ਤੇ ਫੂਲੇ ਵਾਲਾ ਵੀ ਨੇੜੇ ਦੇ ਪਿੰਡ ਆ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਆ, ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ ਜੀ। ਇੱਕ ਐਨੀਮਲ ਬਾਈ ਦੱਸਦਾ ਕਿ ਵਿਕਾਊ ਆ, ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਜੀ ਆਪਣਾ ਨਾਮ ਅਵਤਾਰ ਸਿੰਘ ਸਨ of Karnail Singh ਹਰੀ, ਪਿੰਡ ਸਮਾਧ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਮਹਿਰਮੀਆਂ ਗਵਾਰਾ।
ਠੀਕ ਹੈ ਜੀ। ਮੋਬਾਈਲ ਨੰਬਰ ਦੱਸ ਦਿਓ ਜੀ।
ਸਤਾਨਵੇਂ ਅੱਠ ਦਸ ਸਤਾਈ ਇਕਾਹਠ।
ਘਰ ਦੇ ਹੀ ਪਸ਼ੂ ਹੈ ਜੀ?
ਹਾਂਜੀ ਵੀਰ ਜੀ, ਘਰ ਦੇ ਆਪਣੇ।
ਠੀਕ ਹੈ ਜੀ।
ਘਰ ਦੀ ਝੋਟੀ ਆ ਆਪਣੀ, ਢਾਈਆਂ ਸਾਲਾਂ ਦੇ ਬਾਅਦ ਬਣੀ, ਤਿੰਨਾਂ ਸਾਲਾਂ ਸਾਢੇ ਤਿੰਨਾਂ ਬਾਅਦ ਸਾਲਾਂ ਬਾਅਦ ਸੂ ਪੈਣਾ ਇਹਨੇ।
ਠੀਕ ਹੈ, ਸੂਆ ਪਹਿਲਾ ਜੀ।
ਯਾਨੀ ਕਿ ਪਹਿਲੇ ਸੂਏ ਆ, ਇਹਦੀ ਮਾਂ ਥੱਲੇ ਚੌਦਾਂ ਲੀਟਰ ਦੁੱਧ ਸੀਗਾ, ਚੋਇਆ ਬਾਈ ਸਾਡਾ ਹੱਥ।
ਚੋਇਆ ਵਾ ਜੀ ਆਪਣਾ। ਠੀਕ ਆ। ਹੁਣ ਇਹ ਸਮਾਂ ਕਿੰਨਾ ਲੈਂਦੀ ਹੈ ਜੀ?
ਹੁਣ ਇਹ ਲਊ ਜੀ ਪੰਜ ਸੱਤ ਦਿਨ ਵੱਧ ਤੋਂ ਵੱਧ।
ਬਸ ਤਿਆਰੀਆਂ 'ਚ ਹੀ ਹੈ ਜੀ।
ਹਾਂਜੀ, ਤਿਆਰੀਆਂ ਦਾ
ਠੀਕ ਆ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਫੁੱਲ ਗਾਰੰਟੀ ਹੈ ਜੀ,
ਠੀਕ ਆ। ਜਿਹੜਾ ਇਹਦੇ ਵੀਰੇ ਸੀਮਨ ਭਰਿਆ ਵਾ, ਪ੍ਰੋਪਰ ਕਾਰਡ ਤੁਹਾਨੂੰ ਮਿਲੂਗਾ। ਹਿਸਾਰ ਬੁੱਲ ਦਾ ਸੀਮਨ ਲੱਗਿਆ ਵਾ ਜੀ ਤੇ ਸਟਰੋ ਵਗੈਰਾ ਵੀ ਬਾਈ ਦੇ ਕੋਲ ਹੈਗਾ। ਭਾਰ ਪਿੱਛੇ ਦੀ ਥਣਾਂ ਦੀ ਗਾਰੰਟੀ ਹੈ ਜੀ?
ਫੁੱਲ ਗਾਰੰਟੀ ਹੈ ਵੀਰੇ ਜਮਾਂ।
ਤੋੜ ਕੇ ਦਿਖਾ ਦਿਓ ਜੀ।
ਹਾਂਜੀ, ਤੋੜ ਕੇ ਵਿਖਾ ਦੇ।
ਠੀਕ ਹੈ ਜੀ। ਸੂਆ ਬਾਈ ਦੱਸਦਾ ਪਹਿਲਾ ਜੀ। ਬਾਈ ਦੱਸਦਾ ਕਿ ਸਾਢੇ ਤਿੰਨ ਸਾਲ ਦੀ ਨੇ ਇਹਨੇ ਸੂ ਪੈਣਾ, ਢਾਈ ਸਾਲ ਦੀ ਬਣੀ ਸੀਗੀ ਜੀ। ਬਾਕੀ ਚੰਗੀ ਹੈ ਝੋਟੀ, ਕੱਦ ਬੈੱਡ ਵਾਲੀ ਹੈ ਜੀ, ਫੇਸ ਕੁਆਲਿਟੀ ਸੋਹਣੀ ਹੈ ਤੇ ਵਜਨ ਵਜੂਦ ਪੂਰਾ ਚੰਗਾ। ਇੱਧਰ ਨੂੰ ਲੈ ਚੱਲਿਓ ਜੀ। ਪੰਜ ਚਾਰ ਦਿਨ ਬਾਈ ਦੱਸਦਾ ਕਿ ਡੇਟ ਮੁਤਾਬਕ ਹਜੇ ਲੈ ਜੂਗੀ ਜੀ, ਬਾਕੀ ਇੱਕ ਦੋ ਦਿਨ ਵੱਧ ਵੀ ਸਕਦੇ ਆ ਜਾਂ ਘੱਟ ਵੀ ਸਕਦੇ ਆ। ਸੋਹਣਾ ਫਿਟਨੈਸ ਵਾਲਾ ਹਵਾਨਾ ਸੋਹਣਾ ਤਿਆਰ ਕਰਦੀ ਆਉਂਦੀ ਹੈ ਜੀ। ਬਾ ਮੋੜ ਲਿਆਓ ਵੀਰੇ। ਗੋਲ ਪਿੱਠ ਪੂੜਾ, ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ ਜੀ। ਥਣ ਮੈਂ ਤੁਹਾਨੂੰ ਬਾਅਦ ਚ ਨੇੜੇ ਤੋਂ ਚੈੱਕ ਕਰਾ ਦਿੰਨਾ ਜੀ। ਇਹਦੀ ਮਾਂ ਵੀ ਆਪਣੇ ਘਰੇ ਹੀ ਆ ਬਾਈ?
ਹਾਂ, ਨਹੀਂ ਜੀ, ਉਹ ਵੇਚਤੀ ਸੀਗੀ ਜੀ।
ਉਹ ਵੇਚਤੀ ਸੀਗੀ ਜੀ।
ਹਾਂਜੀ, ਯਾਨੀ ਕਿ ਆਹ ਝੋਟੀਆਂ ਦੋਨੇ ਉਹਦੀਆਂ ਹੀ ਹੈ।
ਠੀਕ ਆ ਜੀ। ਠੀਕ ਆ ਵੀਰੇ। ਤੇ ਥਣ ਇਧਰਲੇ ਪਾਸੇ ਤੋਂ ਚੈੱਕ ਕਰ ਲਓ ਜੀ, ਦਿਖਾ ਦਿੰਨੇ। ਥਣਾਂ ਦੇ ਵਿਚਾਲੇ ਇੱਕ ਟੈਮਕਣਾ ਜਾ ਵੀਰੇ, ਵੈਸੇ ਹੀ ਆ ਜੀ ਉਹ।
ਹਾਂ, ਇਹ ਜਮਾ ਪਹਿਲਾਂ ਤੋਂ ਹੀ ਆ ਬਾਈ, ਜਮਾਂਦਰੂ ਹੀ ਆ ਜੀ।
ਠੀਕ ਆ, ਮੈਂ ਤੁਹਾਨੂੰ ਦਿਖਾ ਦਿੰਨਾ, ਚੈੱਕ ਕਰ ਸਕਦੇ ਹੋ।
ਹਾਂਜੀ ਹਾਂਜੀ, ਜਮਾਂਦ
ਇੱਕ ਮਿੰਟ,
ਹਰਦਾ ਪਤਾ।
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਹਾਂਜੀ ਹਾਂ,
ਥਣਾਂ ਦੇ ਵਿਚਾਲੇ ਇੱਕ ਵੈਸੇ ਹੀ ਆ ਟੈਮ।
ਵੈਸੇ ਆ ਉਹਦਾ ਕੋਈ ਟੈਨਸ਼ਨ ਨਹੀਂ, ਥਾਂ ਵਧੀਆ। ਯਾਨੀ ਕਿ ਵੀਰੇ ਯਾਰ ਟੋਕਰ ਤੋਂ ਅਸੀਂ ਦੁੱਧ ਕੱਢਦੇ ਰਹੇ ਆ।
ਠੀਕ ਆ ਜੀ। ਠੀਕ ਆ।
ਹਾਂਜੀ, ਯਾਨੀ ਕਿ ਜਦੋਂ ਇਹ ਬਣੀ ਨਹੀਂ ਸੀ ਨਾ, ਉਦੋਂ ਹੀ ਮੈਂ ਦੁੱਧ ਕੱਢ ਦਿੰਦਾ ਸੀ ਇਹਨਾਂ ਸਾਲਾਂ 'ਚ।
ਠੀਕ ਆ ਜੀ। ਹਾਂਜੀ, ਠੀਕ ਆ।
ਹੁਣ ਤਾਂ ਸੁੱਖ ਨਾਲ ਵਧੀਆ ਤਾਂ ਦੇਣੇ ਦੇਣਾ ਹੈਗਾ।
ਠੀਕ ਆ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਬਾਈ ਆਪਾਂ ਡੇਢ ਲੱਖ ਰੁਪਈਆ ਜੈਸ ਜਾਂ ਨੋ ਹੈ।
ਯੈਸ ਨੋ ਹੀ ਹੈ ਜੀ, ਕੱਲੀ ਛੋੜ ਹੀ ਹੋਣੀ ਹੈ ਜੀ।
ਹਾਂਜੀ ਹਾਂਜੀ, ਛੋੜ ਹੋਣੀ ਹੈ ਕੱਲੀ।
ਠੀਕ ਹੈ ਜੀ। ਡੇਢ ਲੱਖ ਰੁਪਈਆ ਬਾਈ ਕਹਿੰਦਾ ਯੈਸ ਤੇ ਨੋ ਆ ਜੀ, ਕੱਲੀ ਛੋੜ ਹੀ ਹੋਊਗੀ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।